ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਮੰਤਰੀਆਂ ਦਾ ਪਿੰਡਾਂ 'ਚ ਜਾਣਾ ਹੋ ਗਿਆ ਔਖਾ, ਐਂਟਰੀਆਂ ਕਰ ਦਿੱਤੀਆਂ ਪਿੰਡਾਂ ਵਾਲਿਆਂ ਨੇ ਬੰਦ। ਜਿੱਥੇ ਵੀ ਜਾਂਦੇ ਨੇ ਕਿਸਾਨ ਝੰਡੇ ਤੇ ਡੰਡੇ ਲੈ ਕੇ ਪਹੁੰਚ ਜਾਂਦੇ ਨੇ ਤੇ ਕਰਦੇ ਨੇ ਤਿੱਖੇ ਸਵਾਲ, ਫਿਰ ਸਵਾਲਾਂ ਤੋਂ ਭੱਜਦੇ ਨੇ ਝਾੜੂ ਦੇ ਲੀਡਰ। ਅਜਿਹਾ ਕੁਝ ਹੀ ਦੇਖਣ ਨੂੰ ਮਿਲ ਰਿਹਾ। ਬੀਤੇ ਕੱਲ ਦੀ ਜੇਕਰ ਗੱਲ ਕੀਤੀ ਜਾਵੇ, ਚਾਰ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਵਿਰੋਧ ਹੋਇਆ। ਇੱਕ ਪਾਸੇ ਤਾਂ ਮੁੱਖ ਮੰਤਰੀ ਪੰਜਾਬ ਦਾ ਵੀ ਵਿਰੋਧ ਹੋਇਆ, ਜਿੱਥੇ ਕਿ ਪੁਲਿਸ ਦੇ ਨਾਲ ਧੱਕੇ ਮੁੱਕੀ ਹੁੰਦੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ। ਛਾਜਲੀ ਦੇ ਵਿੱਚ ਜਦੋਂ CM Mann School of Eminence ਦਾ ਉਦਘਾਟਨ ਕਰਨ ਦੇ ਲਈ ਪਹੁੰਚੇ ਸੀ, ਉੱਥੇ ਕਿਸਾਨਾਂ ਤੇ ਪੁਲਿਸ ਵਿਚਾਲੇ ਕਾਫੀ ਤਲਖੀ ਦੇਖਣ ਨੂੰ ਮਿਲੀ। ਮਾਨਸਾ ਦੇ ਵਿੱਚ ਜੋ MLA ਨੇ ਆਮ ਆਦਮੀ ਪਾਰਟੀ ਦੇ ਵਿਜੇ ਸਿੰਗਲਾ, ਉਹਨਾਂ ਦਾ ਵਿਰੋਧ ਕੀਤਾ ਗਿਆ ਤੇ ਗੁਰੂ ਹਰਸਹਾਏ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਘਿਰਾਓ ਕੀਤਾ ਗਿਆ ਤੇ ਉਧਰ ਬਟਾਲਾ ਦੇ ਵਿੱਚ ਅਮਨ ਸ਼ੇਰ ਸਿੰਘ ਕਲਸੀ ਦਾ ਵੀ ਵਿਰੋਧ ਕੀਤਾ ਗਿਆ। ਤਾਂ ਅਮਨ ਸ਼ੇਰ ਸਿੰਘ ਕਲਸੀ ਜਿਹੜੇ ਗੱਡੀ ਦੇ ਉੱਤੇ ਚੜ੍ਹਦੇ ਹੋਏ ਨਜ਼ਰ ਆਏ ਤੇ ਹੁਣ ਅਮਨ ਸ਼ੇਰ ਸਿੰਘ ਕਲਸੀ ਸਾਹਮਣੇ ਆ ਚੁੱਕੇ ਨੇ। ਕੈਮਰੇ ਸਾਹਮਣੇ ਆ ਕੇ ਪੂਰੀ ਗੱਲਬਾਤ ਸਾਂਝੀ ਕੀਤੀ ਆ ਕਿ ਆਖਰ ਕਿਉਂ ਜਿਹੜਾ ਉਹਨਾਂ ਨੂੰ ਇੰਨਾ ਜ਼ਿਆਦਾ ਗੁੱਸਾ ਆਇਆ, ਕਿਉਂਕਿ ਉਹਨਾਂ ਦੇ ਵੱਲੋਂ ਵੀ ਪੰਜਾਬੀਆਂ ਦੇ ਨਾਲ ਖੜੇ ਹੋਣ ਦਾ ਦਾਅਵਾ ਕਰ ਦਿੱਤਾ ਤੇ ਕਿਸਾਨਾਂ ਨੂੰ ਆਖ ਦਿੱਤੀਆਂ ਵੱਡੀਆਂ ਗੱਲਾਂ। ਆਖਰ ਅਜਿਹਾ ਕੀ ਕਹਿ ਦਿੱਤਾ ਕਿ ਦੁਬਾਰਾ ਤੋਂ ਕਿਸਾਨ ਜਿਹੜੇ ਨੇ ਹੁਣ ਵੱਡੇ ਪ੍ਰੋਗਰਾਮ ਉਲੀਕਣ ਨੂੰ ਤਿਆਰ ਬਰ ਤਿਆਰ ਹੋ ਗਏ। ਪੂਰੀ ਗੱਲਬਾਤ ਅਮਨ ਸ਼ੇਰ ਸਿੰਘ ਕਲਸੀ, ਆਮ ਆਦਮੀ ਪਾਰਟੀ ਹਲਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ੋਨ ਬਾਬਾ ਫੌਜਾ ਸਿੰਘ ਵੱਲੋਂ ਜ਼ੋਨ ਪ੍ਰਧਾਨ ਕਮਲਜੀਤ ਸਿੰਘ ਪੰਜਰੀਆਂ ਤੇ ਸਮੁੱਚੀ ਜ਼ੋਨ ਦੀ ਕਮੇਟੀ ਜਿਹੜੀ ਹੈ ਜੀ, ਅੱਜ ਆਪਾਂ ਜਿਹੜਾ ਸੂਬਾ ਕਮੇਟੀ ਵੱਲੋਂ ਇੱਕ ਅਹਿਮ ਸਵਾਲ ਜਵਾਬ ਜਿਹੜੇ ਆਪਾਂ ਮੰਤਰੀਆਂ ਨੂੰ ਜਾਂ ਉਹਨਾਂ ਦੇ ਵਿਧਾਇਕ ਜਿਹੜੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਕਰਨੇ ਸੀ, ਉਸੇ ਤਹਿਤ ਅੱਜ ਆਪਾਂ ਪਿੰਡ ਚੀਮੇ ਦੇ ਵਿੱਚ ਜਿਹੜਾ ਵਾ ਆਪਣੀ ਜਥੇਬੰਦੀ ਨੂੰ ਨਾਲ ਲੈ ਕੇ ਆਪਾਂ ਸਵਾਲ ਜਵਾਬ ਵਾਸਤੇ ਇੱਥੇ ਪਹੁੰਚੇ ਹਾਂ। ਤੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੋ ਕਿ ਬਟਾਲਾ ਤੋਂ ਵਿਧਾਇਕ ਆ, ਜਦੋਂ ਉਹਨਾਂ ਨਾਲ ਆਪਾਂ ਸਵਾਲ ਜਵਾਬ ਕਰਨ ਲੱਗੇ ਉੱਥੇ ਉਹਨਾਂ ਨੇ ਬਿਲਕੁਲ ਲਾਜਵਾਬ ਹੋ ਕੇ ਕੋਈ ਉਹਨਾਂ ਕੋਲ ਜਵਾਬ ਨਹੀਂ ਆ। ਉਹੀ ਹੈ ਜਿੱਦਾਂ ਆਪਣੇ ਇਸ਼ਤਿਹਾਰਾਂ ਦੇ ਵਿੱਚ ਪੰਜਾਬ ਸਰਕਾਰ ਦੇ ਸੋਹਲੇ ਆਪਣੇ ਆਪ ਹੀ ਗਾਈ ਜਾਣ ਡੇ ਕਿ ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਗਰਾਊਂਡ ਦੇ ਉੱਤੇ ਲੋਕ ਦੱਸਣਗੇ ਵੀ ਥੱਲੇ ਹੈ ਕੀ ਆ। ਆਹ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਵੱਡੇ ਵੱਡੇ ਜੋ ਫੰਡ ਜਾਂ ਸਿਰਫ ਇੱਕ ਮਹਿਜ਼ ਸਟੋਨ ਲਾਉਣ ਦੇ ਚੱਕਰ ਦੇ ਵਿੱਚ ਐਡੀ ਤਗੜੀ ਜਿਹੜੀ ਚੱਲਣ ਦੀ ਕਾਰਵਾਈ, ਉੱਥੇ ਉਹਨਾਂ ਦੇ ਗੁੰਡਿਆਂ ਵੱਲੋਂ ਇੱਥੇ ਧੱਕੇ ਵੀ ਮਾਰੇ ਗਏ ਕਿਸਾਨਾਂ ਨੂੰ। ਇਹ ਉਹੀ ਲੋਕ ਹੈ ਜਦੋਂ ਪਿੰਡਾਂ ਦੇ ਵਿੱਚ ਵੋਟਾਂ ਲੈਣ ਆਉਂਦੇ ਆ ਤੇ ਅਸੀਂ ਬਿਲਕੁਲ ਇਹਨਾਂ ਨੂੰ ਨਾਲ ਲੈ ਕੇ ਚੱਲਦੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਮ ਸੇ ਕਮ ਤੁਹਾਨੂੰ ਹੁਣ ਇਹਨਾਂ ਦੀ ਪਛਾਣ ਹੋ ਗਈ ਹੈ ਕਿ ਇਹ ਦੂਜੀਆਂ ਪਾਰਟੀਆਂ ਵਾਂਗੂ ਕੋਈ ਆਮ ਆਦਮੀ ਪਾਰਟੀ ਨਹੀਂ ਵੀ ਖਾਸ ਪਾਰਟੀ ਹੋ ਗਈ ਹੈ। ਸੋ ਜਿੱਥੇ ਵੀ ਜਾਣਗੇ ਅਸੀਂ ਬਿਲਕੁਲ ਆਪਣੇ ਸਵਾਲ ਜਵਾਬ ਜਿਹੜੇ ਇਹਨਾਂ ਨੂੰ ਇਸੇ ਤਰੀਕੇ ਕਰਦੇ ਰਵਾਂਗੇ। ਜੋ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਇਹਨਾਂ ਨੇ ਕਾਰਨਾਮੇ ਸਾਡੇ ਨਾਲ ਪਿੱਠ ਤੇ ਛੁਰਾ ਮਾਰ ਕੇ ਕੀਤਾ, ਉਹਦਾ ਹਿਸਾਬ ਜਿਹੜਾ।
ਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਕਿਸਾਨਾਂ ਦਾ, ਕਿਸਾਨ ਸਾਡੇ ਭਰਾ ਨੇ ਔਰ ਅਸੀਂ ਕਹਿ ਸਕਦੇ ਇੱਕ ਪਰਿਵਾਰ ਦਾ ਨੌ ਮਾਸ ਦਾ ਰਿਸ਼ਤਾ। ਅਸੀਂ ਵੀ ਭਾਵੇਂ ਛੋਟੇ ਕਿਸਾਨ ਆ, ਮਾੜੇ ਕਿਸਾਨ ਆ, ਵੱਡੇ ਕਿਸਾਨ ਆ, ਅਸੀਂ ਵੀ ਕਿਸਾਨ ਆ। ਸੋ ਕਹਿਣ ਦਾ ਭਾਵ ਦੁੱਖ ਦੀ ਗੱਲ ਇਹ ਲੱਗਦੀ ਹੈ ਵੀ ਜਦੋਂ ਅਸੀਂ ਬੱਚਿਆਂ ਦੇ ਉਦਘਾਟਨਾਂ ਲਈ ਜਾ ਰਹੇ ਹਾਂ, 500-500 ਬੱਚਾ ਸਾਨੂੰ ਉਡੀਕ ਰਿਹਾ, ਉੱਥੇ ਆ ਕੇ ਜੇ ਕੋਈ ਦਿੱਕਤ ਹੈ, ਕੋਈ ਗੱਲਬਾਤ ਹੈ, ਆ ਕੇ ਦਫ਼ਤਰ ਆਓ ਸਾਡੇ ਕੋਲ, ਆਪਾਂ ਤੁਹਾਨੂੰ ਟਾਈਮ ਦਿੰਦੇ ਹਾਂ, ਬਹਿ ਕੇ ਗੱਲ ਕਰਦੇ ਹਾਂ, ਕੋਈ ਵੀ ਵਿਚਾਰ ਚਰਚਾ ਵਾ ਬੈਠ ਕੇ ਹੱਲ ਹੁੰਦੀ ਆ। ਬਟ ਇਸ ਗੱਲ ਦਾ ਦੁੱਖ ਵੀ ਆ, ਮਰਾਰ ਵੀ ਆ ਵੀ ਆ ਕੇ ਗੱਡੀਆਂ ਰੋਕਣੀਆਂ, ਆ ਕੇ ਵੀ ਇਹ ਫਿਰ ਮੈਨੂੰ ਇਸ ਗੱਲ ਦਾ ਇਹ ਲੱਗਦਾ ਵੀ ਜਿਸ ਤਰ੍ਹਾਂ ਹੁਣ ਇਹ ਤੇ ਫਿਰ ਇੱਕ ਕਿਸਮ ਦੀ ਵੀ ਧੱਕੇਸ਼ਾਹੀ ਹੋ ਗਈ, ਪਰ ਇਹ ਚੀਜ਼ਾਂ ਜਿਹੜੀਆਂ ਨੇ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਜੇ ਅੱਜ ਆਪਾਂ ਹਰ ਗੱਲ ਆਪਣੇ ਹੱਕ ਦੀ ਕਰੀ ਜਾਈਏ, ਮੈਂ ਕਹਿ ਸਕਦਾ ਜਿਹੜੇ ਸਰਕਾਰ ਨੇ ਵਧੀਆ ਉਪਰਾਲੇ ਕੀਤੇ ਉਹਦੀ ਪ੍ਰਸ਼ੰਸਾ ਕਰਦੀ ਹੈ। ਕਈ ਵਾਰੀ ਦੁੱਖ ਲੱਗਦਾ ਜਦੋਂ ਅਨਨੈਸੈਸਰੀ ਬੰਦੇ ਜਿਹੜੇ ਵੀ ਆ ਕੇ ਵਿੱਚੋਂ ਉਹ ਮੈਂ ਕੁਛ ਕੁ ਬੰਦੇ ਦੇਖ ਰਿਹਾ, ਪਹਿਲਾਂ ਉਹ ਸਾਡੇ ਆਮ ਆਦਮੀ ਪਾਰਟੀ ਦੇ ਨਾਲ ਸੀ, ਕੁਝ ਵਿੱਚੋਂ ਬੰਦੇ ਕਦੀ ਉਹ ਕਿਸੇ ਹੋਰ ਪਾਰਟੀ ਨਾਲ ਹੋ ਜਾਂਦੇ, ਅੱਜ ਮੈਂ ਦੇਖਿਆ ਉਹ ਕਿਸਾਨਾਂ ਦੇ ਵਿੱਚ ਬੈਠੇ ਸੀ। ਸੋ ਕਹਿਣ ਦਾ ਭਾਵ ਇਹ ਹੈਰਾਨਗੀ ਦੀ ਗੱਲ ਹੈ ਵੀ ਇਹ ਚੱਲ ਕੀ ਰਿਹਾ ਵਾ। ਜੇ ਸਾਡੀ ਪਾਰਟੀ ਨੂੰ ਕੋਈ ਮੁਰਦਾਬਾਦ ਕਹੂਗਾ, ਆਪਾਂ ਤਾਂ ਜਿੰਦਾਬਾਦ ਫਿਰ ਕਹਿਣਾ ਹੀ ਕਹਿਣਾ ਜੀ, ਠੀਕ ਹੈ। ਆਪਾਂ ਪਾਰਟੀ ਆਪਣੀ ਜਿੰਦਾਬਾਦ ਹੈਗੀ ਸੀ, ਜਿੰਦਾਬਾਦ ਰਹੀ ਹੈ। ਔਰ ਕਿਉਂਕਿ ਗੱਲ ਗਲਤ ਕੀ ਕੀਤਾ, ਮੈਂ ਕਿਸਾਨ ਵੀਰ ਪੁੱਛ ਰਿਹਾ ਸੀ, ਉਹ ਮੈਂ ਦੇਖ ਰਿਹਾ ਇੱਕ ਵੀਡੀਓ ਤੇ ਚਲਾਤੀ ਉਹਨਾਂ ਨੇ, ਚਲਾਈ ਉਹਨਾਂ ਨੇ ਸਾਰੀ ਕੱਟ ਕੱਟ ਕੇ ਆ। ਜੇ ਮਜ਼ਾ ਤੇ ਤਾਂ ਵਾ ਵੀ ਜੀ ਯਾਰ ਪੂਰੀ ਚਲਾ ਦਿਓ ਯਾਰ, ਜਿਹੜੇ ਮੈਂ ਸਵਾਲ ਕੀਤੇ ਆ ਲੋਕਾਂ ਨੂੰ ਪਬਲਿਕ 'ਚੋਂ ਵੀ ਤੇ ਪਤਾ ਲੱਗਣ ਵੀ ਉਹ ਵੀ ਜਾਣ ਯਾਰ, ਇਸ ਤਰ੍ਹਾਂ ਨਾ ਨਾ ਕਰੀਏ। ਆਪਾਂ ਆਪਣਾ ਜਿਹੜਾ ਬੋਲੇ ਆ, ਆਪਾਂ ਜਿਹੜੇ ਗੱਲਬਾਤ ਕੀਤੀ ਆ, ਉਹ ਸਾਡਾ ਕੋਈ ਹੈ ਹੀ ਨਹੀਂ, ਉਹ ਆਪਣੇ ਵਿੱਚ ਪਾਤਾ। ਮੈਂ ਪੁੱਛਿਆ ਇਹਨਾਂ ਨੂੰ, ਮੈਂ ਕਿਹਾ ਜੀ ਮੈਨੂੰ ਦੱਸੋ ਤੁਹਾਡੇ ਪਿੰਡ ਦੇ ਵਿੱਚ ਬੱਤੀ ਦੇ ਬਿੱਲ ਕਿੰਨਿਆਂ ਦੇ ਜ਼ੀਰੋ ਆ ਰਹੇ? ਕਹਿੰਦੇ ਇਹ ਗੱਲ ਨਾ ਕਰੋ, ਅਗਲੀ ਗੱਲ ਕਰੋ। ਮੈਂ ਜੋ ਮਹਿਸੂਸ ਕਰਦਾ, ਇੱਕ ਨਾ ਮਾਹੌਲ ਨੂੰ ਔਕਵਰਡ ਜਿਹਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ, ਠੀਕ ਹੈ। ਕੋਈ ਕਿਸਾਨ ਜੇ ਕੋਈ ਗੱਲ ਹੋਣੀ ਹੈ, ਇਸ ਤਰ੍ਹਾਂ ਗੱਡੀਆਂ ਰੋਕ ਕੇ ਗੱਲ ਹੋਊਗੀ? ਕੋਈ ਹੱਲ ਹੋਣੇ ਆ, ਇਸ ਤਰ੍ਹਾਂ ਗੱਡੀਆਂ ਰੋਕ ਕੇ ਹੱਲ ਹੋਣਗੇ? ਇਹ ਹੱਲ ਨਹੀਂ ਆ, ਇਹ ਹੱਲ ਦਾ ਤਰੀਕਾ ਨਹੀਂ। ਸਾਡੇ ਨਾਲ ਅਸੀਂ ਟਾਈਮ ਦਿੰਦੇ, ਸਾਡੇ ਨਾਲ ਹੁਣ ਜੇ ਸਾਡੇ ਬੰਦੇ 2-200 4-400 ਬੰਦੇ ਫਿਰ ਉਹ ਇਹਨਾਂ ਦੀਆਂ ਮੈਂ ਕਹਿ ਸਕਦਾ ਇਹਨਾਂ ਦੇ ਘਰਾਂ ਦੇ ਬਾਹਰ ਧਰਨਾ ਦੇਣਾ ਸ਼ੁਰੂ ਕਰ ਦੇਣ, ਉਹਦਾ ਕੀ ਫਲਸਫਾ ਹੋਊਗਾ, ਕੀ ਮੈਸੇਜ ਹੋਊਗਾ? ਇਹ ਚੀਜ਼ ਨਹੀਂ ਆ। ਭਾਈਚਾਰਾ ਵਾ ਸਾਡਾ, ਭਾਈਚਾਰਕ ਸਾਂਝ ਆ, ਰਲ ਮਿਲ ਕੇ ਆਪਾਂ।
ਕੋਈ ਏਜੰਸੀਆਂ ਵੀ ਭੜਕਾ ਸਕਦੀਆਂ ਮਤਲਬ?
ਦੇਖੋ ਜੀ, ਮੈਂ ਇਹਦੇ ਵਿੱਚ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ ਵੀ ਕੌਣ ਭੜਕਾ ਰਿਹਾ ਕੌਣ ਨਹੀਂ ਹੈ, ਇਹ ਤੇ ਚਲੋ ਪਰਮਾਤਮਾ ਜਾਣਦਾ, ਪਰ ਇਹ ਤਰੀਕਾ ਗਲਤ। ਬੱਚਿਆਂ ਨੂੰ ਅੱਜ ਇਹਨਾਂ ਦੇ ਰਾਹ ਰੋਕਣ ਦੇ ਨਾਲ ਬੱਚਿਆਂ ਨੂੰ 2-2 ਘੰਟੇ, ਛੋਟੇ ਛੋਟੇ ਬੱਚਿਆਂ ਨੂੰ ਅੱਜ ਇੰਤਜ਼ਾਰ ਕਰਨਾ। ਉਹ ਕੋਈ ਵਿਚਾਰਾ ਬਾਹਰ ਖਲੋਤੇ ਨੇ, ਪਰਿਵਾਰ ਖਲੋਤੇ ਨੇ, ਠੀਕ ਹੈ, ਕਿਉਂ ਆਪਾਂ ਡਿਸਟਰਬ ਕਰ ਰਹੇ ਹਾਂ? ਆਪਾਂ ਨੂੰ ਕੋਈ ਵੀ ਦਿੱਕਤ ਆ, ਪਰੇਸ਼ਾਨੀ ਆ, ਅਸੀਂ ਭੱਜੇ ਨਹੀਂ ਤੁਹਾਡੇ ਤੋਂ। ਸਾਨੂੰ ਅੱਧੀ ਰਾਤ ਫੋਨ ਕਰੋ, ਸਾਨੂੰ ਮੇਰੇ ਤੋਂ ਟਾਈਮ ਲਓ, ਮੈਂ ਤੁਹਾਨੂੰ ਟਾਈਮ ਦਿੰਦਾ, ਬੈਠ ਕੇ ਗੱਲ।
ਤੇ ਤੁਸੀਂ ਤਸਵੀਰਾਂ ਵੀ ਦੇਖੀਆਂ ਕਿਸ ਤਰੀਕੇ ਦੇ ਨਾਲ ਵਿਰੋਧ ਕੀਤਾ ਜਾ ਰਿਹਾ। ਕਿਸਾਨ ਕਹਿ ਰਹੇ ਨੇ ਕਿ ਅਸੀਂ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਸਵਾਲ ਕਰਨੇ ਆ ਕਿ ਜੋ 19 ਮਾਰਚ ਨੂੰ ਸਾਡੇ ਨਾਲ ਕੀਤਾ ਉਹ ਆਖਰ ਕਿਉਂ ਕੀਤਾ? ਜਦੋਂ ਅਸੀਂ ਕਿ ਪੰਜਾਬ ਦੇ ਵਿੱਚ ਬੈਠੇ ਸੀ, ਪੰਜਾਬ ਦੇ ਕਿਸਾਨ ਆ, ਪੰਜਾਬ ਦੀ ਪੁਲਿਸ, ਪੰਜਾਬ ਦਾ ਮੁੱਖ ਮੰਤਰੀ, ਫਿਰ ਸਾਡੇ ਨਾਲ ਧੋਖਾ ਕਿਉਂ? ਕੇਂਦਰ ਕਰਦੀ ਆ, ਮੰਨ ਲੈਂਦੇ ਆ, ਮਤਰੇਈ ਮਾਂ ਜਿਹਾ ਸਲੂਕ ਸਾਡੇ ਨਾਲ ਹੁੰਦਾ ਆਇਆ। ਬਗਾਨਾ ਕੋਈ ਕਰੇ ਸਮਝ ਆਉਂਦਾ, ਪਰ ਜਦੋਂ ਕੋਈ ਆਪਣਾ ਕਰੇ ਕਹਿੰਦੇ ਫੇਰ ਜ਼ਿਆਦਾ ਦੁੱਖ ਲੱਗਦਾ। ਤਾਂ ਕਹਿੰਦੇ ਸਾਡੇ ਕਦੇ ਸੋਚਿਆ ਨਹੀਂ ਸੀ।
ਇਸ ਤਰੀਕੇ ਦੇ ਨਾਲ ਸਾਡੇ ਨਾਲ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੋ ਵੱਡੇ ਦਾਅਵੇ ਕਰਦੇ ਨੇ, ਉਹ ਸਾਡੇ ਨਾਲ ਕਰਵਾ ਦੇਣਗੇ। ਤਾਂ ਕਹਿੰਦੇ ਸਾਡੇ ਨਾਲ ਅਜਿਹਾ ਹੋਇਆ ਤਾਂ ਸਾਡੇ ਹੱਕ ਦੇ ਵਿੱਚ 92 ਦੇ ਵਿੱਚੋਂ ਕੋਈ ਨਹੀਂ ਬੋਲਿਆ। ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਇਸ ਕਰਕੇ ਘਿਰਾਓ ਕੀਤਾ ਜਾ ਰਿਹਾ। ਇਹ ਸਾਫ਼ ਕਹਿ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ ਕਿ ਜਿੱਥੇ ਜਿੱਥੇ ਜਾਓਗੇ ਸਾਨੂੰ ਹੀ ਪਾਓਗੇ, ਜਿੱਥੇ ਜਿੱਥੇ ਵੀ ਜਾਓਗੇ ਕਹਿੰਦੇ ਅਸੀਂ ਝੰਡੇ ਡੰਡੇ ਲੈ ਕੇ ਆ ਜਾਂਗੇ, ਸਵਾਲ ਤਾਂ ਅਸੀਂ ਕਰਾਂਗੇ ਸ਼ਾਂਤਮਈ ਤਰੀਕੇ ਦੇ ਨਾਲ, ਬਾਅਦ ਦੇ ਵਿੱਚ ਮਾਹੌਲ ਜੋ ਹੁੰਦਾ ਕਹਿੰਦੇ ਫਿਰ ਦੇਖੀ ਜਾਊਗੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਿਰੋਧ ਕਿਸ ਹੱਦ ਤੱਕ ਵਧਦਾ, ਸਮਾਂ ਦੱਸੇ।
ਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਕਿਸਾਨਾਂ ਨਾਲ, ਕਿਸਾਨ ਸਾਡੇ ਭਰਾ ਨੇ ਔਰ ਅਸੀਂ ਕਹਿ ਸਕਦੇ ਇੱਕ ਪਰਿਵਾਰ ਦਾ 9 ਮਾਸ ਦਾ ਰਿਸ਼ਤਾ। ਅਸੀਂ ਵੀ ਭਾਵੇਂ ਛੋਟੇ ਕਿਸਾਨ ਆ, ਮਾੜੇ ਕਿਸਾਨ ਆ, ਵੱਡੇ ਕਿਸਾਨ ਆ, ਅਸੀਂ ਵੀ ਕਿਸਾਨ ਆ। ਸੋ ਕਹਿਣ ਦਾ ਭਾਵ ਦੁੱਖ ਦੀ ਗੱਲ ਇਹ ਲੱਗਦੀ ਹੈ ਵੀ ਜਦੋਂ ਅਸੀਂ ਬੱਚਿਆਂ ਦੇ ਉਦਘਾਟਨਾਂ ਲਈ ਜਾ ਰਹੇ ਹਾਂ, 500-500 ਬੱਚਾ ਸਾਨੂੰ ਉਡੀਕ ਰਿਹਾ, ਉੱਥੇ ਆ ਕੇ ਜੇ ਕੋਈ ਦਿੱਕਤ ਹੈ, ਕੋਈ ਗੱਲਬਾਤ ਹੈ, ਆ ਕੇ ਦਫ਼ਤਰ ਆਓ ਸਾਡੇ ਕੋਲ, ਆਪਾਂ ਤੁਹਾਨੂੰ ਟਾਈਮ ਦਿੰਦੇ ਹਾਂ, ਬਹਿ ਕੇ ਗੱਲ ਕਰਦੇ ਹਾਂ, ਕੋਈ ਵੀ ਵਿਚਾਰ ਚਰਚਾ ਵਾ ਬੈਠ ਕੇ ਹੱਲ ਹੁੰਦੀ ਆ। ਬਟ ਇਸ ਗੱਲ ਦਾ ਦੁੱਖ ਵੀ ਆ, ਮਰਾਰ ਵੀ ਆ ਵੀ ਆ ਕੇ ਗੱਡੀਆਂ ਰੋਕਣੀਆਂ, ਆ ਕੇ ਵੀ ਇਹ ਫਿਰ ਮੈਨੂੰ ਇਸ ਗੱਲ ਦਾ ਇਹ ਲੱਗਦਾ ਵੀ ਜਿਸ ਤਰ੍ਹਾਂ ਹੁਣ ਇਹ ਤੇ ਫਿਰ ਇੱਕ ਕਿਸਮ ਦੀ ਵੀ ਧੱਕੇਸ਼ਾਹੀ ਹੋ ਗਈ। ਪਰ ਇਹ ਚੀਜ਼ਾਂ ਜਿਹੜੀਆਂ ਨੇ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਜੇ ਅੱਜ ਆਪਾਂ ਹਰ ਗੱਲ ਆਪਣੇ ਹੱਕ ਦੀ ਕਰੀ ਜਾਈਏ, ਮੈਂ ਕਹਿ ਸਕਦਾ ਜਿਹੜੇ ਸਰਕਾਰ ਨੇ ਵਧੀਆ ਉਪਰਾਲੇ ਕੀਤੇ ਉਹਦੀ ਪ੍ਰਸ਼ੰਸਾ ਕਰਦੀ ਹੈ। ਕਈ ਵਾਰੀ ਦੁੱਖ ਲੱਗਦਾ ਜਦੋਂ ਅਨਸੈਸਰੀ ਬੰਦੇ ਜਿਹੜੇ ਵੀ ਆ ਕੇ ਵਿੱਚੋਂ ਉਹ ਮੈਂ ਕੁਛ ਕੁ ਬੰਦੇ ਦੇਖਣਾ, ਪਹਿਲਾਂ ਉਹ ਸਾਡੇ ਆਮ ਆਦਮੀ ਪਾਰਟੀ ਦੇ ਨਾਲ ਸੀ, ਕੁਝ ਵਿੱਚੋਂ ਬੰਦੇ ਕਦੀ ਉਹ ਕਿਸੇ ਹੋਰ ਪਾਰਟੀ ਨਾਲ ਹੋ ਜਾਂਦੇ। ਅੱਜ ਮੈਂ ਦੇਖਿਆ ਉਹ ਕਿਸਾਨਾਂ ਦੇ ਵਿੱਚ ਬੈਠੇ ਸੀ। ਸੋ ਕਹਿਣ ਦਾ ਭਾਵ ਇਹ ਹੈਰਾਨਗੀ ਦੀ ਗੱਲ ਹੈ ਵੀ ਇਹ ਚੱਲ ਕੀ ਰਿਹਾ ਵਾ। ਜੇ ਸਾਡੀ ਪਾਰਟੀ ਨੂੰ ਕੋਈ ਮੁਰਦਾਬਾਦ ਕਹੂਗਾ, ਆਪਾਂ ਤਾਂ ਜਿੰਦਾਬਾਦ ਫਿਰ ਕਹਿਣਾ ਹੀ ਕਹਿਣਾ ਜੀ। ਠੀਕ ਹੈ, ਆਪਾਂ ਪਾਰਟੀ ਆਪਣੀ ਜਿੰਦਾਬਾਦ ਹੈਗੀ ਸੀ, ਜਿੰਦਾਬਾਦ ਰਹੀ ਹੈ। ਔਰ ਕਿਉਂਕਿ ਗੱਲ ਗਲਤ ਕੀ ਕੀਤਾ, ਮੈਂ ਕਿਸਾਨ ਵੀਰ ਪੁੱਛ ਰਿਹਾ ਸੀ, ਉਹ ਮੈਂ ਦੇਖ।